ਤੁਹਾਨੂੰ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਠੀਕ ਠਾਕ, ਚੜ੍ਹਦੀ ਕਲਾ 'ਚ। ਬਾਕੀ ਆਪਾਂ ਅੱਜ ਜਾ ਕੇ ਆਨੇ ਸ਼ਹਿਰ ਬਾਈ। ਸੜਕ ਦਾ ਬੁਰਾ ਹਾਲ ਹੋਇਆ ਪਿਆ ਬਈ, ਟੁੱਟੀ ਪਈ ਹੈ ਸੜਕ ਦਾ। ਐਂ ਵੀ ਨਹੀਂ ਹੈ ਵੀ ਚੱਲ ਟਾਕੀਆਂ ਟੁੱਕੀਆਂ ਹੀ ਲਾ ਦੋ। ਇੱਕ ਆਪਾਂ ਨੇ ਵਹਾਂ ਜਾਣਾ ਤਾਂ ਹੈ ਹੀ ਹੈ, ਚੱਲ ਸਿਲੰਡਰ ਭਰਵਾ ਲੈਂਦੇ ਬਾਈ। ਸੱਚ ਆਪਾਂ ਨੇ ਨਾ ਪਾਵਰ ਲੋਡ ਵਧਵਾ ਕੇ ਆਉਣਾ ਬਾਈ, ਸੀ ਐਸ ਸੀ ਸੈਂਟਰ 'ਤੇ ਹੀ ਵੱਜ ਜਾਣਾ। ਉਹਦਾ ਫੋਨ ਨਹੀਂ ਮਿਲ ਰਿਹਾ, ਸੁੱਚ ਬੰਦ ਆ ਰਿਹਾ, ਨਹੀਂ ਤਾਂ ਜਾਣੇ ਦੀ ਲੋੜ ਵੀ ਨਹੀਂ ਤੀ। ਮੈਨੂੰ ਪਹਿਲਾਂ ਪਤਾ ਨਹੀਂ ਦਾ ਹੈ ਵੀ ਸੀ ਐਸ ਸੀ ਸੈਂਟਰ 'ਤੇ ਔਨਲਾਈਨ ਹੋਊਗਾ, ਇਹ ਵਧੂਗਾ। ਤਾਂ ਅੱਜ ਪੁੱਛਿਆ ਮੈਂ ਉਹਨੂੰ ਲਾਈਨਮੈਨ ਨੂੰ, ਕਹਿੰਦਾ ਔਨਲਾਈਨ ਵੱਜ ਜਾਣਾ, ਇਹ ਤਾਂ ਕੋਈ ਉਹ ਨਹੀਂ ਕਹਿੰਦਾ। ਫਿਰ ਤਾਂ ਮੈਂ ਆਪਾਂ ਪਹਿਲਾਂ ਹੀ ਵਧਵਾ ਦਿੰਦੇ, ਕਈ ਦਿਨ ਹੋਏ ਆਪਾਂ ਨੇ ਔਨਲਾਈਨ ਪੰਜੀਕਰਨ ਜਿਹਾ ਕਰਾਇਆ ਤਾਂ ਜਦੇ ਕਰਾ ਦੇਣਾ ਤਾਂ ਆਪਾਂ ਨੇ। ਬਾਕੀ ਬੱਦਲ ਅੱਜ ਹੋਇਆ ਬਈ, ਮੀਂਹ ਪਿਆ ਨਹੀਂ, ਮੀਂਹ ਮੂੰਹ ਪੈ ਜਾਂਦਾ ਚੱਲ ਪਾਣੀ ਹੋ ਜਾਂਦਾ ਧਾਨਾਂ 'ਚ। ਸੁੱਕੇ ਪਏ ਆ ਬਈ ਧਾਨ, ਪਾਣੀ ਹੈ ਨਹੀਂ, ਖੜਦਾ ਹੀ ਨਹੀਂ ਹੈ ਪਾਣੀ। ਚਲੋ ਬਾਅਦ 'ਚ ਮਿਲਦੇ ਆ ਬਾਈ ਆਪਾਂ, ਖੜਕਾ ਹੀ ਬਹੁਤ ਹੋਈ ਜਾਂਦਾ, ਸੜਕ ਹੀ ਟੁੱਟੀ ਵੀ ਹੈ। ਉਹ ਪਹੁੰਚ ਗਏ ਬਈ ਭਾਰਤ ਗੈਸ ਦੇ ਦਫ਼ਤਰ ਪਾ, ਉਰੇ ਤੇ ਪਰਚੀ ਕਟੂਗੀ, ਪਰਚੀ ਕਟਵਾ ਕੇ ਫਿਰ ਜਾਊਂਗੇ ਆਪਾਂ ਗੋਦਾਮ। ਗੋਦਾਮ 'ਚ ਤਾਂ ਹੀ ਮਿਲੂਗਾ। ਲਓ ਜੀ, ਕੱਟ ਗਈ ਪਰਚੀ। ਹੁਣ ਆਪਾਂ ਗੋਦਾਮ 'ਚ ਤੇ ਮਿਲੂਗਾ ਸਿਲੰਡਰ। ਆਪਾਂ ਪਹਿਲਾਂ ਸਿਲੰਡਰ ਚੱਕ ਲੈਂਦੇ ਜਾਂ ਤਾਂ ਸੀ ਐਸ ਸੀ ਸੈਂਟਰ ਪਾ, ਉਹ ਵੀ ਰਸਤੇ 'ਚ ਹੈ। ਹੁਣ ਦੇਖਦੇ ਹਾਂ ਚਲੋ ਜੇ ਖੁੱਲ੍ਹੀ ਹੋਈ ਦੁਕਾਨ, ਉਹ ਵੀ ਪਤਾ ਨਹੀਂ, ਕਈ ਵਾਰ ਆਉਂਦਾ ਵੀ ਨਹੀਂ। ਇੱਥੇ ਵੀ ਦੇਖੋ ਕੋਈ ਬੰਦਾ ਨਹੀਂ ਹੈ, ਦੇਖ ਲਓ ਸਿਲੰਡਰ ਵਾਲਾ।
ਲੈ ਲਈ ਆਪਾਂ ਸਿਲੰਡਰ, ਮਿਲਦੇ ਹਾਂ ਬਾਅਦ 'ਚ। ਦੇਖੋ ਗੱਡੀ ਆ ਗਈ, ਉਤਾਰ ਰਹੇ ਗੱਡੀ 'ਚ ਤੇ ਦੇਖੋ ਬਹੁਤ ਬੁਰੀ ਹੁੰਦੀ ਸਿਲੰਡਰਾਂ ਗੱਲ ਵੀ ਬਾਈ, ਉੱਪਰ ਤਾਂ ਹੀ ਮਾਰਦੇ ਮੇਲ ਮੇਲ ਕੇ ਦੇਖ ਲਓ। ਇੱਕ ਆਹ ਆਇਆ ਬੰਦਾ ਬਸ ਬਾਈ, ਇੱਕ ਆਂਦਾ ਜਦੇ ਚਲੇ ਜਾਂਦਾ, ਦੂਆ ਆ ਜਾਂਦਾ। ਚਲੋ ਜੀ, ਲੈ ਲਈਏ ਆਪਾਂ ਸਿਲੰਡਰ। ਸਿਲੰਡਰ ਲਿਆਏ ਆਪਾਂ ਬਈ। ਹੁਣ ਆਪਾਂ ਸੀ ਐਸ ਸੀ ਸੈਂਟਰ ਵਾਲੇ ਪਾ ਫੋਨ ਕਰਿਆ ਤਾਂ ਆਪਾਂ ਨੇ, ਆ ਗਿਆ ਦੁਕਾਨ ਪਾ ਉਹ। ਪਹਿਲਾਂ ਸੁੱਚ ਬੰਦ ਆ ਰਿਹਾ ਤਾ ਉਹ, ਕਹਿ ਰਿਹਾ ਮੈਂ ਬਾਹਰ ਤਾਂ ਕਹਿ ਰਿਹਾ ਕਿਧਰੇ, ਤਾਂ ਕਰਕੇ ਸੁੱਚ ਬੰਦ ਤਾ। ਕਹਿ ਰਿਹਾ ਕਰ ਦਿੰਨੇ ਕੋਈ ਨਾ, ਆ ਜਾ। ਆ ਚੱਲ ਆ ਰਿਹਾ ਮੈਂ, ਸਿਲੰਡਰ ਚੱਕ ਲਿਆ ਮੈਂ ਗੋਦਾਮ ਦੇ ਸਿਲੰਡਰ ਚੱਕ ਲਿਆਏ ਆਪਾਂ। ਦੁਕਾਨ ਇਹ ਉਹ ਆ ਉਰੇ ਦੁਕਾਨ ਨੂੰ ਕਿ ਬਾਈ ਆਪਾਂ ਗੱਡੀ ਲਾ ਦਿੰਨੇ, ਉਹ ਸਾਹਮਣੇ ਦੁਕਾਨ ਹੈ, ਆਪਾਂ ਗੱਡੀ ਉਰੇ ਲਾ ਦਿੰਨੇ। ਹੁਣ ਆਪਾਂ ਨੇ ਆਧਾਰ ਕਾਰਡ ਵੀ ਚੱਕ ਲਿਆ ਬਈ, ਫੋਟੋਆਂ ਵੀ ਚੱਕ ਲਈਆਂ, ਗੱਡੀ ਕਰਤੀ ਆਪਾਂ ਨੇ ਲੌਕ। ਲੋ ਜੀ, ਪਹੁੰਚ ਗਏ ਆਪਾਂ ਬਈ। ਹਾਂਜੀ ਨਰਿੰਦਰ ਜੀ। ਲਓ ਬਈ, ਆਪਾਂ ਨੇ ਸੀ ਐਸ ਸੀ ਸੈਂਟਰ ਵਾਲੇ ਪਾ ਜਮ੍ਹਾਂ ਕਰਾਤੇ ਡਾਕੂਮੈਂਟ ਜੋ ਵੀ ਇਹਨੂੰ ਚਾਹੀਦਾ ਤਾਂ, ਫੋਟੋ ਫਾਟੋ, Aadhaar card, family I D number. ਬਾਕੀ ਹੁਣ ਸਾਈਟ ਚੱਲ ਨਹੀਂ ਰਹੀ, ਸਾਈਟ ਬੰਦ ਪਈ ਹੈ। ਕਹਿ ਰਿਹਾ ਘਰਾਂ ਜਾ ਕੇ ਚਾਰ ਪੰਜ ਵਜੇ ਦੇਖੂੰਗਾ, ਕਹਿ ਰਿਹਾ ਵੀ ਜੇ ਚੱਲ ਗਈ। ਬਾਕੀ ਪਤਾ ਨਹੀਂ ਚੱਲੂਗੀ ਕਿ ਨਾ, ਮੁਸ਼ਕਲ ਲੱਗਦਾ ਮੈਨੂੰ ਤਾਂ ਵੀ ਚੱਲ ਵੀ ਜਾਊਗੀ। ਹੁਣ ਰਾਤ ਰੂਤ ਨੂੰ ਚੱਲੂਗੀ ਜੇ ਚਲੀ, ਸ਼ਾਮ ਨੂੰ ਚੱਲੂਗੀ ਜੇ ਘੱਟ ਚਲੀ ਦੋ ਦੋ ਚਾਰ ਘੰਟੇ ਚੱਲ ਗਈ। ਮਾਂ ਕਰਦੀ ਨਹੀਂ, ਸਰ ਗਿਆ ਫਿਰ, ਹੋਰ ਕਿਆ ਵੀ। ਚੱਲਦੇ ਹਾਂ ਆਪਾਂ ਹੁਣ ਘਰ ਨੂੰ।
ਸਾਰਾ ਦੁਪਹਿਰਾ ਹੀ ਲੰਘ ਗਿਆ ਬਈ ਉੱਪਰ ਨੂੰ। ਉਹ ਪਹਿਲਾਂ ਇੱਕ ਵਾਰ ਗਿਆ ਦੂਏ ਪਰਾਂ, ਉਹ ਕਹਿ ਰਿਹਾ ਫਰਦ ਲਿਆ, ਕੋਈ ਰਜਿਸਟਰੀ ਹੋਣੀ ਉਹ ਲਿਆ, ਫਲਾਣਾ ਢਿੰਕੜਾ। ਲਾਈਨਮੈਨ ਵਾ ਫੋਨ ਕਰਿਆ, ਕਰਿਆ ਕੁਛ ਨਹੀਂ ਲੱਗਣੀ, ਨਾ ਫਰਦ ਲੱਗਣੀ ਨਾ ਰਜਿਸਟਰੀ ਲੱਗਣੀ। ਕਹਿ ਰਿਹਾ ਕਿਹੜਾ ਨਵਾਂ ਕਨੈਕਸ਼ਨ ਲੈ ਰਹੇ ਆ, ਪੁਰਾਣਾ ਦਾ ਕਨੈਕਸ਼ਨ ਆ, ਲੋੜੇ ਵਧਾਉਣਾ ਕਹਿ ਰਿਹਾ। ਉਹ ਫਿਰ ਪੂਰਾ ਬਿਜਲੀ ਬੋਰਡ ਮਾ ਆਉਣਾ ਪਿਆ ਇੱਧਰ। ਗੇਟ ਕੇ ਲਾ ਕੇ ਆਏ ਦੋ ਤਿੰਨ ਦੁਕਾਨਾਂ ਹੁਣ ਪਤੇ ਕਰਾਇਆ ਬਈ। ਬਾਕੀ ਹਲੀ ਹੋਇਆ ਤਾਂ ਹੈ ਨਹੀਂ, ਜੇ ਹੋਇਆ ਚੱਲੇਗਾ ਨੈਟ ਸਾਈਡ ਚੱਲੇਗੀ ਤਾਂ ਹੋਏਗਾ। ਕਰਨੀ ਆਪਾਂ ਨੇ। ਪਾਣੀ ਹੋ ਗਿਆ ਖੇਤ ਮਾ, ਕੱਦੂ ਵੀ ਕਰਨਾ ਜਾ ਕੇ। ਬਾਕੀ ਲੈਪਟਾਪ ਇਹਨਾਂ ਘਰਾਂ ਲੈ ਜਾਣਾ, ਘਰਾਂ ਜਾ ਕੇ ਫਿਰ ਦੇਖੂਗਾ, ਜੇ ਖੁੱਲ੍ਹ ਗਈ ਕਹਿੰਦਾ ਫਿਰ ਕਰ ਦੂੰਗਾ, ਫੋਨ ਕਰੂੰਗਾ ਕਹਿ ਰਿਹਾ। ਬਾਕੀ ਸੌ ਰੁਪਈਆ ਪਾਵਰ ਹੈ ਬਾਈ, ਬਾਕੀ ਪੰਜ ਸੱਤ ਸੌ ਰੁਪਈਏ ਆਪਣੀ ਫੀਸ ਲੈਣੀ ਹੈ ਨਾ ਜਿਹੜੀ ਲੈਣੀ, ਪੱਚੀ ਸੌ ਰੁਪਈਏ ਦੇ ਦੂੰਗੇ, ਤਿੰਨ ਹਜ਼ਾਰ ਰੁਪਈਆ ਕਹਿ ਰਿਹਾ। ਬਾਕੀ ਇੱਕ ਬਿੱਲ ਦੋ ਹਜ਼ਾਰ ਰੁਪਏ ਬਿੱਲ ਹੈ, ਬਿੱਲ ਭਰਨਾ ਪੈਣਾ ਇੱਕ, ਫਿਰ ਇੱਕ ਦੋ ਦਿਨ ਮੈਂ ਭਰ ਦਿਓ। ਚਲੋ ਠੀਕ ਹੈ, ਹੁਣ ਚੱਲਦੇ ਹਾਂ ਆਪਾਂ ਘਰ ਨੂੰ ਬਈ। ਪਨੀਰੀ 'ਚ ਪਾਤਿਆ ਪਾਣੀ ਆਪਾਂ ਨੇ ਬਈ, ਸੁੱਕ ਗਈ ਤੀ ਪਨੀਰੀ ਵੀ, ਐਨ ਬੱਤੀਆਂ ਲੱਗ ਗਈ ਤੀ ਬਟਣ, ਪਰ ਹੁਣ ਆਇਆ ਪੁੱਲ ਹੀ ਪਟੂਗੀ, ਮਿੱਟੀ ਫੁੱਲ ਜਾਂਦੀ ਬਈ ਸੁੱਕੀ ਮਾ ਪਾਣੀ ਦੇ ਤੇ ਨਾ। ਆ ਗਈ ਲੇਬਰ ਆਪਣੀ, ਪੱਟ ਰਹੀ ਹੈ ਪਨੀਰੀ ਦੇਖੋ। ਬਾਕੀ ਸੁੱਖੂ ਕਰ ਰਿਹਾ ਕੱਦੂ। ਪੀ ਆਰ ਇੱਕ ਸੌ ਛੱਬੀ ਪੱਟ ਰਹੇ ਆ ਬਾਈ, ਵਧੀਆ ਹੋ ਗਈ ਪਨੀਰੀ। ਬਾਕੀ ਪੱਚੀ ਦਿਨ ਦੀ ਹੋ ਗਈ ਬਾਈ ਪਨੀਰੀ ਆ ਨਾ, ਪੱਚੀ ਕਿਉਂ ਅਠਾਈ ਦਿਨ ਦੀ ਹੋ ਗਈ ਬਾਈ ਪਰਲੀ, ਉਰਲੀ ਹੋ ਗਈ ਆ ਵੀਹ ਦਿਨ ਦੀ, ਪੰਦਰਾਂ ਹਾਂ ਵੀਹ ਦਿਨ ਦੀ। ਪੀ ਆਰ ਇੱਕ ਸੌ ਛੱਬੀ ਦਾ ਬਈ ਸਹੀ ਲਵਾਈ ਦਾ ਟਾਈਮ ਹੋਣਾ, ਜਿੰਨੀ ਲੇਟ ਲਗਾ ਜੁਲਾਈ ਦੇ ਮਹੀਨੇ ਮੋਨਾ ਝਾੜ ਨਿਕਾਲ ਵਧੀਆ ਦਿੰਦੀ ਆ। ਬਾਕੀ ਪਨੀਰੀ ਇਹਦੀ ਬਾਈ ਮਹੀਨੇ ਦੇ ਅੰਦਰ ਅੰਦਰ ਲੱਗ ਜਾਣੀ ਚਾਹੀਦੀ ਹੈ। ਮਹੀਨੇ ਦੇ ਅੰਦਰ ਅੰਦਰ ਨਾ ਲਗਿਆ ਫਿਰ ਇਹ ਝਾੜ ਘਟਾਉਂਦੀ ਹੈ ਬਾਈ, ਕੈੜੀ ਹੋ ਜਾਂਦੀ ਹੈ, ਨਰਮ ਉਹ ਗੱਠ ਪਾ ਜਾਂਦੀ ਹੈ, ਫਿਰ ਫਟਾਓ ਨਹੀਂ ਕਰਦੀ, ਗਰੋਥ ਘੱਟ ਕਰਦੀ ਹੈ। ਮਤਲਬ ਜਿੰਨੀ ਪਨੀਰੀ ਇਹਦੀ ਨਰਮ ਲਊਗੀ ਬਈ, ਉਨਾ ਝਾੜ ਵਧੀਆ ਦਊਗੀ ਆਹ। ਔਰ ਜਿੰਨੀ ਲੇਟ ਲੱਗੂਗੀ ਜੁਲਾਈ ਦੇ ਮਹੀਨੇ ਮਾ, ਜੁਲਾਈ ਦੇ ਮਹੀਨੇ ਮਾ ਇਹਨੂੰ ਕਮ ਸੇ ਕਮ ਕਮ ਸੇ ਕਮ ਵੀ ਪੰਜ ਤਰੀਕ ਤੇ ਬਾਅਦ ਬਾਅਦ ਹੀ ਲਾਓ, ਅੱਵਲ ਮਾ ਤਾਂ ਦਸ ਤਰੀਕ ਪੂਰਾ ਵਧੀਆ ਝਾੜ ਆਊਗਾ ਬਈ। ਬਾਕੀ ਸੁੱਖੂ ਕਰ ਰਿਹਾ ਕੱਦੂ। ਕਹਿੰਦਾ ਰੂਟਾਵੇਟਰ ਗੈਲ ਨਹੀਂ ਕਰਨੀ ਕੱਦੂ, ਟਿੱਲਰਾਂ ਗੈਲ ਕਰਨੀ ਅੱਜ। ਮੈਂ ਕਿਹਾ ਭਾਈ ਟਿੱਲਰਾਂ ਗੈਲ ਕਰ ਲੈ, ਮਰਜ਼ੀ ਹੈ ਤੇਰੀ, ਜਿਸ ਤਰ੍ਹਾਂ ਕਰਨਾ ਉਸ ਤਰ੍ਹਾਂ ਕਰ ਲੈ। ਮੈਂ ਮੈਂ ਤਾਂ ਕਹਿੰਦਾ ਮੈਂ ਰੂਟਾਵੇਟਰ ਗੈਲ ਕਰਕੇ ਮੈਂ ਸੁਹਾਗਾ ਮਾਰ ਦੂੰਗਾ। ਨਾ, ਟਿੱਲਰਾਂ ਗੈਲ ਕਰਨੀ ਕਹਿੰਦਾ। ਨਾ ਮੰਨਿਆ ਕੋਈ ਨਹੀਂ ਬਾਈ, ਟਿੱਲਰਾਂ ਗੈਲ ਹੀ ਕਰਨੀ। ਮੈਂ ਕਿਹਾ ਚੱਲ ਟਿੱਲਰਾਂ ਗੈਲ ਕਰ ਲੈ। ਤੇ ਰੂਟਾਵੇਟਰ ਕੱਢ ਕੇ ਟਿੱਲਰ ਜੋੜੇ ਆਇਆ। ਮੈਨੂੰ ਵੀ ਫਾਇਦਾ ਆਇਆ ਇਹਨਾਂ ਟਿੱਲਰਾਂ ਦਾ, ਫਿਰ ਰੂਟਾਵੇਟਰ ਗੈਲ ਮੈਨੂੰ ਕਰਨਾ ਪੈਣਾ ਤਾਂ ਟਿੱਲਰਾਂ ਗੈਲ ਹੀ ਨਾ ਕਰ ਦੇਣੀ, ਕਿਉਂ ਰੂਟਾਵੇਟਰ ਹਲੇ ਛੋਟਾ ਹੈ ਨਾ ਬਾਈ, ਲੋਟ ਨਹੀਂ ਆਉਂਦਾ ਇਹ ਪਾ, ਥਲੀਆਂ ਪਾ ਦਿੰਦਾ ਫਿਰ। ਜਾਂ ਤਾਂ ਬੜਾ ਹੋਇਆ ਰੂਟਾਵੇਟਰ ਫਿਰ ਤਾਂ ਲਾ ਲੈਂਦਾ। ਬਾਕੀ ਟਿੱਲਰਾਂ ਗੈਲ ਵੀ ਠੀਕ ਹੈ, ਵਧੀਆ, ਕੋਈ ਇਹੋ ਜਿਹੀ ਗੱਲ ਨਹੀਂ ਬਈ। ਹੁਣ ਤੱਕ ਵਧੀਆ, ਪਹਿਲਾਂ ਟਿੱਲਰਾਂ ਗੈਲ ਕਰੇ ਕਰਦੇ ਤੇ, ਹੁਣ ਕੋਈ ਰੂਟਾਵੇਟਰ ਗੈਲ ਕਰਦਾ, ਕੋਈ ਉਹ ਹੈਰੋਂ ਜੀ ਗੱਲ ਕਰਾ ਕੋਈ, ਬਸ ਪਤਾ ਨਹੀਂ ਲੱਗਦਾ ਹੁਣ ਲੋਕਾਂ ਦਾ। ਓ ਟਰੈਕਟਰ ਤੋਂ ਭਾਂਡਾ ਗਈ ਤੂੰ ਕੱਦੂ ਕਰਾਗਾ ਹੈਂ?
ये पवन छोड़ तो बन जाएंगे।
ਕਿਆ?
ट्रैक्टर।
ਹਾਂ।
ये पवन छोड़ने जाता है वो।
ਹਾਂ।
वो बन दिया।
ਉਹ ਤਾਂ ਘਰਾਂ ਖੜਾ।
हाँ, फिर उस पर
ਕਿਉਂ?
मैं तेरी करती बड़ी।
ਲੈ ਜਾ ਚਰੀ ਤੋਂ, ਪਰ ਚਰੀ ਫਾਲਿਆਂ ਪਈ ਤੋਂ ਜਾ ਗਈ,
हैं?
ਟਿੱਲਰਾਂ ਪਈ ਨਹੀਂ ਜਾ ਗਈ ਚਰੀ।
ऊपर ਉਹਦੇ ਘਰ ਬਣ ਰਿਹਾ
ਹਾਂ ਗਾਰੇ ਮੈਂ ਕੋਈ ਤਾਂ ਉਤਰ ਜਾ ਗਾਰਾ ਦੂਰੀ ਤੋਂ ਹੈ ਥੋੜਾ। ਹਾਂ
ਨਾ ਬਈ, ਉਧਰ ਚਲੋ।
ਉਹ ਤਾਰ ਦੇ ਮੜਾ ਗਾਰਾ,
ਤਾਰੇ ਬੱਚੇ ਤਾਰ ਸੁੱਕ ਮਾਰੇ ਬੱਚੇ
ਪਾਣੀ ਮਾਰ ਦੇ ਮੜਾ। ਹਾਂ ਪਿੱਪੀ ਗੱਲ ਤਾਰ ਕਾ ਮੋਟਾ। ਹਾਂ ਕਸੀ ਗੱਲ ਹੱਥਾਂ ਹੱਥਾਂ ਗੱਲ ਤਾਰ ਦੇ ਨਹੀਂ ਲੈ, ਮੈਂ ਪਿੱਪੀ ਲਿਆਵਾਂ ਭਰ ਕੇ ਪਾਣੀ ਕੀ।
ਮਾਰ ਦਾਂ ਮਾਰ ਦਾਂ ਤਾਂ ਬੜੀ ਪੜੀ।
ਦਾਤੀਆਂ ਉਰੀ ਪਈ ਥਰੀ ਅੰਦਰ। ਲਓ ਦੋਸਤੋ, ਆਪਾਂ ਨੇ ਨਾ ਇੱਕ ਆਈਟਮ ਮੰਗਾਈ ਆ, ਆਨਲਾਈਨ ਮੰਗਾਈ ਆਪਾਂ ਨੇ ਇਹ। ਇਹਦੇ ਵਿੱਚ ਆਪਾਂ ਨੇ ਦਾਣੇ ਪਾ ਕੇ ਆਪਾਂ ਨੇ ਬਾਹਰ ਟੰਗ ਦੇਣੀ ਇਹ ਬਾਈ, ਚਿੜੀਆਂ ਵਾਸਤੇ ਬਈ, ਪੰਛੀਆਂ ਵਾਸਤੇ ਬਹੁਤ ਵਧੀਆ ਚੀਜ਼ ਹੈ। ਭਰ ਕੇ ਇਹਨੂੰ ਜਦ ਤੱਕ ਖਾਲੀ ਨਹੀਂ ਹੁੰਦੀ ਕੋਈ ਲੋੜ ਨਹੀਂ ਦੁਬਾਰਾ ਪਾਣੇ ਦੀ। ਥੱਲੇ ਤੱਕ ਹੀ ਮੈਂ ਦੇਖੋ, ਆਹ ਦੇਖੋ ਪੂਰਾ ਵੀ ਮੋਰੀ ਦੇਈ ਵੀ ਹੈ, ਉਰੇ ਬੈਠ ਕੇ ਚਿੜੀ ਖਾ ਲੂਗੀ। ਇਹ ਮੋਰੀਆਂ ਜਿਹੜੀਆਂ ਉਰੇ ਬੈਠ ਕੇ ਖਾਊਗੀ ਨਾ ਵਾ। ਬਹੁਤ ਵਧੀਆ ਆਈਟਮ ਹੈ ਬਾਈ। ਉੱਪਰ ਦੇਖੋ ਕੁੰਡਾ ਏ, ਇਹ ਕੁੰਡਾ ਪਾ ਕੇ ਕੋਈ ਰੱਸੀ ਤਾਰ ਤਾਰ ਪਾ ਕੇ ਕੋਈ ਲੋਹੇ ਦੀ ਨਾ ਆਪਾਂ ਨੇ ਇਹ ਟੰਗ ਦੇਣਾ ਆਪਾਂ ਨੇ। ਅਮਰੂਦ ਹੈ ਬਾਈ ਬਾਹਰ, ਆਪਾਂ ਨੇ ਇੱਕ ਅਮਰੂਦ ਵਾ ਟੰਗ ਦੇਣਾ। ਇੱਕ ਆਪਾਂ ਦੇਖੂਗੇ ਜਾਂ ਤਾਂ ਮੋਟਰ ਪਰ ਟੰਗੂਗੇ ਅੰਬ ਵਾ, ਜਾਂ ਬਾਹਰ ਆਪਾਂ ਵਾ ਘਰਾਂ ਜਿਹੜਾ ਅੰਬ ਹੈ ਉਹਦੇ ਪਰ ਟੰਗ ਦੂੰਗੇ, ਜਾਂ ਕਿਤੇ ਵੀ ਟੰਗ ਦੂੰਗੇ ਦੇਖ ਕੇ ਬਈ। ਪਰ ਪੰਛੀਆਂ ਵਾਸਤੇ ਬਈ ਬਹੁਤ ਵਧੀਆ ਚੀਜ਼ ਹੈ, ਤੁਸੀਂ ਵੀ ਮੰਗਵਾਓ ਔਨਲਾਈਨ, ਆਪਣੇ ਘਰ ਦੇ ਵਿੱਚ ਟੰਗ ਦਿਓ ਬਈ, ਬਾਹਰ ਕਿਤੇ ਵੀ, ਕਿਤੇ ਬਰਾਂਡੇ ਮਾ ਟੰਗ ਦਿਓ। ਤੁਸੀਂ ਦੇਖੋ ਹੁਣ ਜਿਹੜੀਆਂ ਛੋਟੀਆਂ ਛੋਟੀਆਂ ਚਿੜੀਆਂ ਹੋਏ ਕਰਦੀਆਂ ਤੇ ਬਈ ਬਹੁਤ ਅਲੋਪ ਹੋ ਗਈਆਂ, ਬਹੁਤ ਘੱਟ ਗਈਆਂ ਹੁਣ। ਕਿਉਂ ਕੱਚੇ ਹੁੰਦੇ ਤੇ ਪਹਿਲਾਂ ਬਈ ਬਾਲੇ ਕੜੀਆਂ ਹੋਏ ਕਰੇ ਦੀਆਂ, ਉਹਨਾਂ ਦੇ ਵਿੱਚ ਉਹ ਬਈ ਝੁੰਡ ਮਾ ਕਿਤੇ ਮਤਲਬ ਝੁੰਡਾਂ ਵਾਲੇ ਵੀ ਛੱਪਰ ਵੀ ਹੋਏ ਕਰੇ ਤੇ ਮਾੜੀ ਮੋਟੀ ਕਿਤੇ ਉਹਨਾਂ ਨੂੰ ਸੁਰਾਖ ਮਿਲ ਗਿਆ ਵੜਨੇ ਨੂੰ, ਬਸ ਉਸੀ ਦੇ ਵਿੱਚ ਉਹ ਆਪਣਾ ਆਲ੍ਹਣਾ ਬਣਾ ਲੇ ਕਰਦੀਆਂ ਤੀਆਂ ਬਈ। ਛੋਟੀ ਛੋਟੀ ਜਿਹੀ ਤਾਂ ਹੋਈ ਆ ਉਹ ਚਿੜੀ, ਬਹੁਤ ਪਿਆਰੀਆਂ ਚਿੜੀਆਂ ਹੋਏ ਕਰੇ ਤੀਆਂ ਉਹ, ਬਹੁਤ ਸੋਹਣੀਆਂ ਲੱਗੇ ਕਰੇ ਤੀਆਂ। ਸਵੇਰੇ ਤੜਕੇ ਉੱਠ ਕੇ ਉਹਨਾਂ ਨੇ ਚੀਂ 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 ਲੱਗ ਜਾਣਾ ਕਰਨ। ਸਭ ਦਾ ਪੱਕੇ ਹੋ ਗਏ, ਕੱਚੇ ਰਹੇ ਨਹੀਂ ਹੈ। ਜਿੱਥੇ ਕਿਤੇ ਵੀ ਕੱਚਾ ਕੜੀਆਂ ਬਾਲਿਆਂ ਵਾਲਾ ਮਕਾਨ ਹੈ, ਸਿਰਫ ਤੁਹਾਨੂੰ ਉੱਥੇ ਦਿਖੂਗੀ ਉਹ ਚਿੜੀ, ਬਾਕੀ ਕਿਤੇ ਪੱਕੇ ਘਰ ਦੇ ਵਿੱਚ ਤੁਹਾਨੂੰ ਚਿੜੀ ਨਹੀਂ ਨਜ਼ਰ ਆਉਣੀ ਦੀ ਕਿਤੇ ਉਹ। ਉਰਾ ਆਪਣੇ ਵੀ ਮਾ ਚਾਦਰਾਂ ਵਾਲੇ ਮਾ ਬਾਹਰ ਮੋਰੀਆਂ ਜੀਆਂ ਤੀਆਂ ਬਾਈ, ਉਨਕੇ ਵਿੱਚ ਆ ਜੇ ਕਰਾਂ ਦੀਆਂ ਪਹਿਲਾਂ।
ਬਹੁਤ ਟਾਈਮ ਹੋ ਗਿਆ ਤਕਰੀਬਨ, ਹੁਣ ਉਰੇ ਆਉਂਦੀਆਂ ਨਹੀਂ ਉਰੇ ਵੀ। ਹੁਣ ਆਪਾਂ ਦੀ ਆ ਸਕੀਮ ਆਪਾਂ ਦੀ ਅਸਲੀ ਇਹ ਹੈ ਵੀ ਆਪਾਂ ਨੇ ਪਹਿਲਾਂ ਇਹ ਟੰਗਣੀ ਆ, ਦਾਣੇ ਪਾ ਕੇ ਦਾਣੇ ਪਾਏ ਕਰਨੇ ਇਹਦੇ ਵਿੱਚ, ਫਿਰ ਆਪਾਂ ਚਿੜੀਆਂ ਆਉਣ ਲੱਗ ਜੂਗੀਆਂ ਬਾਈ। ਫਿਰ ਆਪਾਂ ਕੁਛ ਆਲ੍ਹਣੇ ਵੀ ਲਿਆਉਂਗੇ, ਕੁਛ ਆਲ੍ਹਣੇ ਵੀ ਟੰਗੂਗੇ ਆਪਾਂ, ਆਲ੍ਹਣੇ ਵੀ ਦਿਖਾਉਂਗੇ ਤੁਹਾਨੂੰ। ਚਿੜੀਆਂ ਦੇ ਮਤਲਬ ਅਲੱਗ ਅਲੱਗ ਆਲ੍ਹਣੇ ਲਿਆਉਂਗੇ, ਛੋਟੀ ਚਿੜੀ ਦੇ ਲੈ ਕੇ ਬੜੀ ਚਿੜੀ ਤੱਕ ਆਪਾਂ ਜੈਂ ਤਰ੍ਹਾਂ ਦੀਆਂ ਵੀ ਚਿੜੀਆਂ ਮਤਲਬ ਤਕਰੀਬਨ ਆਪਾਂ ਲਿਆਉਂਗੇ ਆਲ੍ਹਣੇ ਹਰ ਇੱਕ ਤਰ੍ਹਾਂ ਦਾ। ਆਪਾਂ ਨੇ ਬਾਹਰ ਕੁਛ ਜਿਸ ਤਰ੍ਹਾਂ ਅਮਰੂਦ ਹੈ, ਅੰਬ ਹੈ, ਪਰ ਆਪਾਂ ਬਰੈਂਡੇ ਹੈ ਦੋ, ਉਹਨਾਂ ਮਾ ਆਪਾਂ ਨੇ ਛੇਜੇ ਦੇ ਥੱਲੇ ਲਾ ਦੇਣੇ ਕੁਛ। ਇਸ ਤਰ੍ਹਾਂ ਬਥੇਰੀ ਜਗ੍ਹਾ ਪਈ ਹੈ ਬਈ ਲਾਣੇ ਨੂੰ ਤਾਂ। ਕੁਛ ਆਪਣਾ ਮੈਸਾਂ ਵਾਲੇ ਮਾ, ਗੈਂ ਵਾਲੇ ਮਾ ਲਾ ਦੂੰਗੇ, ਬਰੈਂਡੇ ਮਾ। ਲਾਣੇ ਦੀ ਜਗ੍ਹਾ ਵਾਧੂ ਹੈ ਆਪਣੇ ਕੋਲ ਬਾਈ। ਆਪਾਂ ਪਹਿਲਾਂ ਉਹਨਾਂ ਨੂੰ ਆਣੇ ਦਾ ਜ਼ਰੀਆ ਕਰਿਆ ਆਪਾਂ ਨੇ ਉਹਨਾਂ ਨੂੰ ਪਹਿਲਾਂ ਇਹ ਵੀ ਚਿੜੀਆਂ ਆਉਣ ਲੱਗ ਜਮੈ ਬਾਈ। ਆਉਣ ਲੱਗ ਗਈਆਂ, ਫਿਰ ਉਹਨਾਂ ਨੂੰ ਆਪਾਂ ਘਰ ਵੀ ਪਾ ਕੇ ਦਊਂਗੇ, ਆਪਾਂ ਆਲ੍ਹਣੇ ਵੀ ਮੰਗਾ ਲੂੰਗੇ। ਆਪਣੇ ਫੋਨ 'ਚ ਦੇਖਿਆ ਤਾਂ ਔਨਲਾਈਨ ਵੀ ਭੇਜ ਦਿੰਦਾ ਇੱਕ ਬੰਦਾ, ਤਾਂ ਆਪਾਂ ਆਲ੍ਹਣੇ ਵੀ ਜ਼ਰੂਰ ਲਾਉਂਗੇ। ਤੁਸੀਂ ਵੀ ਇੱਕ ਇੱਕ ਦੋ ਦੋ ਇਹ ਮੰਗਵਾ ਕੇ ਬਈ ਆਪਣੇ ਘਰ ਦੇ ਵਿੱਚ ਲਾਓ, ਸਵੇਰੇ ਸ਼ਾਮ ਦੇਖਿਓ ਚਿੜੀਆਂ ਦੀ ਕਿੰਨੀ ਰੌਣਕ, ਕਿੰਨੀ ਵਧੀਆ ਲੱਗਦੀ ਹੈ ਬਈ। ਜਾਂ ਸਵੇਰੇ ਆ ਕੇ ਮਤਲਬ ਅੰਮ੍ਰਿਤ ਵੇਲੇ ਵਿੱਚ, ਅੰਮ੍ਰਿਤ ਵੇਲੇ ਟਾਈਮ ਬੋਲੇ ਕਰੂੰਗੀਆਂ, ਸ਼ਾਮ ਦੇ ਟਾਈਮ ਇੱਕ ਕਿਸਮ ਦਾ ਆਪਣਾ ਪਰਿਵਾਰ ਬਣ ਜਾਣਾ ਬਈ ਉਹ। ਤਾਂ ਤੁਸੀਂ ਵੀ ਆਪ ਕੋਸ਼ਿਸ਼ ਕਰੋ, ਤੁਸੀਂ ਵੀ ਮੰਗਵਾਓ ਬਈ, ਮੰਗਵਾ ਕੇ ਇਹ ਟੰਗੋ, ਨਹੀਂ ਜ਼ਿਆਦਾ ਇਹ ਤਾਂ ਟੰਗੋ ਬਾਈ। ਇਹ ਜਿੱਥੇ ਤੁਸੀਂ ਇਹ ਮੰਗਵਾ ਲਿਆ, ਥੋੜ੍ਹਾ ਚਿੜੀਆਂ ਆਉਣ ਲੱਗ ਗਈਆਂ, ਤੁਹਾਡਾ ਆਪੇ ਜੀਅ ਕਰਿਆ ਨਾ, ਫਿਰ ਤੁਸੀਂ ਆਪਣੇ ਆਪ ਆਲ੍ਹਣੇ ਵੀ ਲਾਉਂਗੇ। ਫਿਰ ਤੁਸੀਂ ਹੌਲੀ ਹੌਲੀ ਫਿਰ ਬੰਦਾ ਆਪੇ ਰੁਝਾਨ ਹੋ ਜਾਂਦਾ ਬੰਦੇ ਦਾ ਬਈ। ਇੱਕ ਪੁੰਨ ਦਾ ਹੀ ਕੰਮ ਹੈ ਇਹ ਵੀ ਬਾਈ। ਚਲੋ ਠੀਕ ਹੈ ਜੀ।